ਅਜਨਾਲਾ ਮੰਡੀ ਦੀ ਹਾਲਤ ਅਜਿਹੀ ਸੀ ਕਿ ਕੁਲਦੀਪ ਸਿੰਘ ਧਾਲੀਵਾਲ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੂੰ ਗੁੱਸਾ ਆ ਗਿਆ। ਮੰਤਰੀ ਨੇ ਮੰਡੀ ਬੋਰਡ ਦੇ ਅਧਿਕਾਰੀਆਂ ਦੀ ਕਲਾਸ ਵੀ ਲਗਾਈ ਹੈ। ਕਰੋੜਾਂ ਰੁਪਏ ਖਰਚੇ ਪਰ ਮੰਡੀ ਕਿਉਂ ਸਾਫ਼ ਜਿਹੜੀ ਆ ਉਹ ਨਹੀਂ, ਇਹ ਵੀ ਆਖਿਆ ਗਿਆ। ਤਾਂ 30 ਅਗਸਤ ਤੱਕ ਕੰਮ ਜਿਹੜਾ ਉਹ ਮੁਕੰਮਲ ਕੀਤਾ ਜਾਣਾ ਚਾਹੀਦਾ, ਨਹੀਂ ਤਾਂ ਫਿਰ ਕਾਰਵਾਈ ਹੋਵੇਗੀ, ਇਹ ਵੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਿਹਾ ਗਿਆ। ਅਨਾਜ ਮੰਡੀ ਦੀ ਮਾੜੀ ਹਾਲਤ ਦੇ ਲਈ ਕੌਣ ਜ਼ਿੰਮੇਵਾਰ ਹੈ? ਮੰਤਰੀ ਨੂੰ ਗੁੱਸਾ ਆਇਆ, ਉਹਨਾਂ ਨੇ ਕਿਹਾ ਕਿ ਕਰੋੜਾਂ ਰੁਪਏ ਇਸ ਦੇ ਉੱਤੇ ਖਰਚ ਹੋਏ ਆ, ਪਰ ਮੰਡੀ ਆਖਰਕਾਰ ਸਾਫ਼ ਜਿਹੜੀ ਉਹ ਕਿਉਂ ਨਹੀਂ ਹੋਈ? ਅਜਨਾਲਾ ਦੀ ਦਾਣਾ ਮੰਡੀ ਦੇ ਅੰਦਰ ਕਰੋੜਾਂ ਰੁਪਏ ਲਗਾ ਕੇ ਮੰਡੀ ਦੇ ਵਿਕਾਸ ਕਾਰਜ ਦਾ ਕੰਮ ਜਿਹੜਾ ਉਹ ਚੱਲ ਰਿਹਾ, ਪਰ ਇਹ ਪੈਸਾ ਕਿੱਥੇ ਵਰਤਿਆ ਗਿਆ, ਇਸ ਦਾ ਕੋਈ ਜਿਹੜਾ ਆਪਾਂ ਕਹਿ ਸਕਦੇ ਕਿ ਬਦਲਾਵ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਤਾਂ ਅਚਾਨਕ ਦੌਰਾ ਕਰਨ ਦੇ ਲਈ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਸੀਗੇ, ਜਿੱਥੇ ਉਹਨਾਂ ਮੰਡੀ ਅੰਦਰ ਗੰਦਗੀ ਤੇ ਮਾੜੇ ਹਾਲਾਤ ਦੇਖ ਕੇ ਮੰਡੀ ਬੋਰਡ ਦੇ ਅਧਿਕਾਰੀਆਂ ਨੂੰ ਮੌਕੇ ਤੇ ਬੁਲਾ ਲਿਆ ਤੇ ਉਹਨਾਂ ਦੀ ਕਲਾਸ ਵੀ ਲਗਾਈ ਹੈ। ਉਹਨਾਂ ਕਿਹਾ ਕਿ ਕਰੋੜਾਂ ਰੁਪਏ ਵਿਕਾਸ ਦੇ ਲਈ ਲੱਗ ਰਹੇ ਨੇ, ਪਰ ਹੈ ਕਿੱਥੇ ਆ ਉਹ ਨਜ਼ਰ ਨਹੀਂ ਆ ਰਿਹਾ। ਦਾਅਵੇ ਬਹੁਤ ਸਾਰੇ ਕੀਤੇ ਜਾ ਰਹੇ ਨੇ, ਪਰ ਦਾਅਵਿਆਂ ਦੇ ਵਿੱਚ ਜੋ ਜ਼ਮੀਨੀ ਹਕੀਕਤ ਹੈ ਉਹ ਨਜ਼ਰ ਨਹੀਂ ਆਈ। ਤਾਂ ਇਹ ਤਸਵੀਰਾਂ ਵੀ ਤੁਸੀਂ ਦੇਖ ਪਾ ਰਹੇ ਹੋ, ਮੰਡੀ ਦੀਆਂ ਇਹ ਤਸਵੀਰਾਂ ਨੇ ਜਿੱਥੇ ਕੁਲਦੀਪ ਸਿੰਘ ਧਾਲੀਵਾਲ ਆਪ ਪਹੁੰਚੇ, ਉਹਨਾਂ ਨੇ ਦੌਰਾ ਕੀਤਾ ਮੰਡੀ ਦਾ। ਅਕਸਰ ਇਸ ਤਰ੍ਹਾਂ ਜਿਹੜੇ ਉਹ ਸਵਾਲ ਵੀ ਖੜੇ ਕਰਦੇ ਆ, ਕਿਸਾਨ ਵੀ ਇਹ ਗੱਲ ਕਹਿੰਦੇ ਆ ਕਿ ਬਹੁਤ ਸਾਰੇ ਦਾਅਵੇ ਤਾਂ ਕੀਤੇ ਜਾਂਦੇ ਆ ਕਿ ਮੰਡੀ ਦਾ ਜਿਹੜਾ ਸੁਧਾਰੀਕਰਨ ਕੀਤਾ ਗਿਆ, ਮੰਡੀ ਦੇ ਵਿੱਚ ਬਦਲਾਅ ਜਿਹੜਾ ਉਹ ਕੀਤਾ ਗਿਆ, ਪਰ ਬਹੁਤੀ ਵਾਰ ਇਹ ਬਦਲਾਅ ਨਜ਼ਰ ਨਹੀਂ ਆਉਂਦਾ ਉਹਨਾਂ ਨੂੰ। ਜਦੋਂ ਉੱਥੇ ਮੰਡੀ ਦੇ ਵਿੱਚੋਂ ਆਪਣੀ ਫਸਲ ਲੈ ਕੇ ਪਹੁੰਚਦੇ ਆ ਤਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਹੀ ਪੈਂਦਾ। ਕਈ ਥਾਵਾਂ ਦੇ ਉੱਤੇ ਸ਼ੈੱਡ ਨਹੀਂ ਹੁੰਦੇ, ਕਈ ਥਾਵਾਂ ਤੇ ਪਾਣੀ ਦਾ ਜੋ ਪ੍ਰਬੰਧ ਹੈ ਉਹ ਸਹੀ ਨਹੀਂ ਕੀਤਾ ਹੁੰਦਾ, ਜਾਂ ਫਿਰ ਕਈ ਥਾਵਾਂ ਦੇ ਉੱਤੇ ਪਾਰਟੀਸ਼ਨ ਨੂੰ ਲੈ ਕੇ ਵੀ ਰੌਲੇ ਜਿਹੜੇ ਆ ਉਹ ਪੈਂਦੇ ਆ। ਹੋਰ ਵੀ ਕਈ ਸਮੱਸਿਆਵਾਂ ਨੇ ਜਿਸ ਦੇ ਨਾਲ ਕਿਸਾਨਾਂ ਨੂੰ ਜੂਝਣਾ ਪੈਂਦਾ। ਇੱਥੋਂ ਤੱਕ ਕਿ ਜੋ ਆੜ੍ਹਤੀਏ ਨੇ ਤਾਂ ਉਹ ਵੀ ਉਹਨਾਂ ਸਮੱਸਿਆਵਾਂ ਦੇ ਨਾਲ ਜੂਝਦੇ ਆ। ਮੰਗ ਤਾਂ ਬਹੁਤ ਵਾਰ ਕੀਤੀ ਜਾਂਦੀ ਹੈ, ਪਰ ਉਸ ਮੰਗ ਦੇ ਵਿਆਪ ਦੇ ਉੱਤੇ ਓਨਾ ਕੰਮ ਹੋ ਨਹੀਂ ਪਾਉਂਦਾ ਤੇ ਪੈਸਾ ਜਿਹੜਾ ਉਹ ਵੀ ਖਰਚ ਹੋ ਜਾਂਦਾ। ਕਈ ਵਾਰ ਕਾਗਜ਼ਾਂ ਦੇ ਵਿੱਚ ਪੈਸਾ ਦਿਖਾ ਦਿੱਤਾ ਜਾਂਦਾ ਕਿ ਇੰਨਾ ਖਰਚ ਹੋਇਆ, ਪਰ ਉਸ ਦੀ ਜ਼ਮੀਨੀ ਹਕੀਕਤ ਨਜ਼ਰ ਨਹੀਂ ਆਉਂਦੀ ਹੈ। ਤਾਂ ਇਹ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਜਦੋਂ ਕੁਲਦੀਪ ਸਿੰਘ ਧਾਲੀਵਾਲ ਮੰਡੀ ਪਹੁੰਚੇ ਸੀਗੇ। ਅਜਨਾਲਾ ਮੰਡੀ ਦੇ ਵਿੱਚ ਜਾ ਕੇ ਉਹਨਾਂ ਨੇ ਹਾਲ ਦੇਖਿਆ ਤੇ ਅਧਿਕਾਰੀਆਂ ਨੂੰ ਤਾੜਨਾ ਕਰਦੇ ਹੋਏ ਕਿਹਾ ਕਿ 30 ਅਗਸਤ ਤੱਕ ਕੰਮ ਮੁਕੰਮਲ ਨਹੀਂ ਹੋਇਆ ਤਾਂ ਫਿਰ ਕਾਰਵਾਈ ਅਫਸਰਾਂ ਦੇ ਖਿਲਾਫ ਕੀਤੀ ਜਾਏਗੀ।
ਤਾਂ ਇਹ ਤਸਵੀਰਾਂ ਵੀ ਨੇ ਜਿਸ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਆ ਉਹ ਦੌਰਾ ਕਰਨ ਦੇ ਲਈ ਪਹੁੰਚੇ ਸੀਗੇ ਤੇ ਉਹਨਾਂ ਦੇ ਵੱਲੋਂ ਕਲਾਸ ਵੀ ਲਗਾਈ ਜਾ ਰਹੀ ਹੈ ਉੱਥੇ ਅਧਿਕਾਰੀਆਂ ਦੀ। ਹਾਲਾਂਕਿ ਉਹਨਾਂ ਨੂੰ ਅਧਿਕਾਰੀ ਜਿਹੜੇ ਉਹ ਦੱਸ ਜ਼ਰੂਰ ਰਹੇ ਨੇ ਕਿ ਕਿੱਥੇ ਕਿੱਥੇ ਖਰਚ ਕੀਤਾ ਗਿਆ ਜਾਂ ਕੀ ਇੱਥੇ ਬਦਲਾਅ ਜਿਹੜਾ ਉਹ ਹੋਇਆ। ਤਾਂ ਪਿਸ਼ਾਵਰ ਏਅਰਪੋਰਟ ਦੇ ਉੱਤੇ ਜਹਾਜ਼ ਨੂੰ ਅੱਗ ਲੱਗੀ ਹੈ। ਤਾਂ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਉਸ ਦਾ ਜ਼ਿਕਰ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਹ ਜੋ ਮੰਡੀ ਦਾ ਦੌਰਾ ਕੀਤਾ ਗਿਆ ਔਰ ਉੱਥੇ ਅਫਸਰਾਂ ਦੀ ਕਲਾਸ ਉਹਨਾਂ ਨੇ ਲਗਾਈ ਹੈ, ਉਸ ਦਾ ਜਿਹੜਾ ਤੁਹਾਨੂੰ ਸੂਰਤ ਹਾਲ ਦਿਖਾ ਰਹੇ ਹਾਂ ਕਿ ਪਾਣੀ ਜਿਹੜਾ ਉਹ ਖੜਾ ਹੋਇਆ ਇੱਕ ਖੂਹ ਉੱਥੇ ਨਜ਼ਰ ਆ ਰਿਹਾ, ਉਸ ਦੇ ਵਿੱਚ ਗੰਦਾ ਪਾਣੀ, ਔਰ ਇਸ ਨੂੰ ਲੈ ਕੇ ਵੀ ਕਾਫੀ ਨਾਰਾਜ਼ ਨਜ਼ਰ ਆਏ ਕੁਲਦੀਪ ਸਿੰਘ ਧਾਲੀਵਾਲ। ਉਹਨਾਂ ਨੇ ਅਫਸਰਾਂ ਨੂੰ ਕਿਹਾ ਕਿ ਇਹ ਸਭ ਕੀ ਹੈ। ਔਰ ਉਸ ਤੋਂ ਬਾਅਦ ਬਾਕੀ ਜਿਹੜੀਆਂ ਇਹ ਮੰਡੀ ਦੇ ਵਿੱਚ ਜੋ ਚੀਜ਼ਾਂ ਦਾ ਜ਼ਿਕਰ ਹੋ ਰਿਹਾ ਸੀ ਕਿ ਵਿਕਾਸ ਕੀਤਾ ਜਾ ਰਿਹਾ, ਤਾਂ ਜਦੋਂ ਉਹ ਵੀ ਉਹਨਾਂ ਨੂੰ ਨਜ਼ਰ ਨਹੀਂ ਆਇਆ ਤਾਂ ਨਿਰਾਸ਼ ਹੋਏ ਹੈ। ਤਾਂ ਮੇਜਰ ਸਿੰਘ ਸਾਡੇ ਸਹਿਯੋਗੀ ਜੁੜੇ ਆ, ਤਾਂ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਮੇਜਰ ਸਿੰਘ, ਅੱਜ ਕੁਲਦੀਪ ਸਿੰਘ ਧਾਲੀਵਾਲ ਅਚਨਚੇਤ ਪਹੁੰਚੇ ਸੀਗੇ ਮੰਡੀ ਦੇ ਵਿੱਚ ਤੇ ਕਿਸ ਗੱਲ ਤੋਂ ਉਹ ਖਫਾ ਨਜ਼ਰ ਆਏ ਹੈ, ਕੀ ਕੁਝ ਉਹਨਾਂ ਦੇ ਵੱਲੋਂ ਮੌਕੇ ਤੇ ਅਧਿਕਾਰੀਆਂ ਨੂੰ ਕਿਹਾ ਗਿਆ?
ਜੀ ਬਿਲਕੁਲ, ਜਦ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਦਾਣਾ ਮੰਡੀ ਪਹੁੰਚੇ ਤਾਂ ਮੰਡੀ ਦੀ ਕੰਡੀਸ਼ਨ ਨੂੰ ਵੇਖ ਕੇ ਧਾਲੀਵਾਲ ਸਾਹਿਬ ਬੋਲੇ ਕਿ ਜੇ ਕੰਡੀਸ਼ਨ ਇਸ ਤਰ੍ਹਾਂ ਦੀ ਰਹੀ ਤਾਂ ਲੋਕ ਕਿਸ ਤਰ੍ਹਾਂ ਇਸ ਨੂੰ ਦੇਖਣਗੇ ਤੇ ਇਸ ਦੀ ਸਾਫ਼ ਸਫਾਈ ਅਜੇ ਤੱਕ ਕਿਉਂ ਨਹੀਂ ਹੋਈ, ਜਿਹੜਾ ਵਾ ਪਾਣੀ ਇਹ ਅਜੇ ਤੱਕ ਕਿਉਂ ਨਹੀਂ ਕੱਢਿਆ ਗਿਆ, ਜਿਹੜੀਆਂ ਸਹੂਲਤਾਂ ਕਹੀਆਂ ਗਈਆਂ ਸੀ ਉਹ ਅਜੇ ਤੱਕ ਕਿਉਂ ਨਹੀਂ ਪ੍ਰੋਵਾਈਡ ਜਿਹੜੀਆਂ ਵਾ ਕਰਵਾਈਆਂ ਗਈਆਂ। ਜੀ,
ਕੀ ਜਿਹੜੇ ਫੰਡ ਨੂੰ ਲੈ ਕੇ ਵੀ ਕੋਈ ਜ਼ਿਕਰ ਹੋਇਆ ਕਿ ਕਿੰਨਾ ਫੰਡ ਉੱਤੋਂ ਭੇਜ ਦਿੱਤਾ ਗਿਆ ਸਰਕਾਰ ਦੇ ਵੱਲੋਂ, ਤੁਸੀਂ ਕਿੰਨਾ ਫੰਡ ਇੱਥੇ ਖਰਚ ਕੀਤਾ, ਔਰ ਉਹ ਸਭ ਕੁਝ ਕਾਗਜ਼ਾਂ ਦੇ ਵਿੱਚ ਤਾਂ ਹੈ ਪਰ ਜ਼ਮੀਨੀ ਤੌਰ ਦੇ ਉੱਤੇ ਨਜ਼ਰ ਨਹੀਂ ਆ ਰਿਹਾ।
ਅੱਜ ਬਿਲਕੁਲ, ਜਿਸ ਹਿਸਾਬ ਕੁਲਦੀਪ ਸਿੰਘ ਧਾਲੀਵਾਲ ਨੇ ਉੱਥੋਂ ਦੀ ਕੰਡੀਸ਼ਨ ਦੇਖੀ ਤਾਂ ਉੱਚ ਅਧਿਕਾਰੀਆਂ ਦੇ ਨਾਲ ਗੱਲ ਕਰਦਿਆਂ ਉਹਨਾਂ ਨੇ ਕਿਹਾ ਕਿ ਜਿੰਨਾ ਸਰਕਾਰ ਵੱਲੋਂ ਫੰਡ ਭੇਜਿਆ ਗਿਆ ਸੀ ਉਸ ਦਾ ਲੱਗਦਾ ਕਿ ਅੱਧ ਵੀ ਜਿਹੜਾ ਵਾ ਉਹ ਨਹੀਂ ਲੱਗਿਆ ਹੋਇਆ, ਕਿਉਂਕਿ ਪਾਣੀ ਦੀ ਵੀ ਸਮੱਸਿਆ ਜਿਹੜੀ ਉੱਥੇ ਵੇਖਣ ਨੂੰ ਮਿਲੀ, ਪੀਣ ਵਾਲੇ ਪਾਣੀ ਦੀ ਸਮੱਸਿਆ ਉੱਥੇ ਦੇਖਣ ਨੂੰ ਮਿਲੀ, ਤਾਂ ਕਾਫੀ ਜ਼ਿਆਦਾ ਜਿਹੜੀਆਂ ਮੁਸ਼ਕਲਾਂ ਦਾ ਹੋਰ ਵੀ ਕਈਆਂ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। ਜਿਹੜੇ ਕਿਸਾਨ ਆਉਂਦੇ ਨੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਸੀ। ਤਾਂ ਉਸ ਨੂੰ ਵੇਖ ਕੇ ਵੀ ਜਿਹੜਾ ਵਾ ਕੁਲਦੀਪ ਸਿੰਘ ਧਾਲੀਵਾਲ ਉਹ ਉੱਚ ਅਧਿਕਾਰੀਆਂ ਦੇ ਨਾਲ ਖਫਾ ਨਜ਼ਰ ਆਏ। ਜੀ
ਠੀਕ ਹੈ ਮੇਜਰ ਸਿੰਘ, ਜਾਣਕਾਰੀ ਦੇ ਲਈ ਧੰਨਵਾਦ। ਤਾਂ ਮੰਡੀ ਬੋਰਡ ਦੇ ਅਧਿਕਾਰੀਆਂ ਦੇ ਨਾਲ ਵੀ ਉਹਨਾਂ ਨੇ ਨਾਰਾਜ਼ਗੀ ਜਤਾਈ ਹੈ ਤੇ ਇਹ ਵੀ ਆਖਿਆ ਕਿ ਇਹ ਕੰਮ ਜਿਹੜਾ ਉਹ ਮੁਕੰਮਲ ਕੀਤਾ ਜਾਏ। ਇਸ ਬਾਬਤ ਡੈਡਲਾਈਨ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਕਿ ਇੰਨੇ ਸਮੇਂ ਤੱਕ ਜੇਕਰ ਕੰਮ ਮੁਕੰਮਲ ਨਹੀਂ ਹੋਇਆ ਤਾਂ ਫਿਰ ਕਾਰਵਾਈ ਜਿਹੜੀ ਆ ਅਫਸਰਾਂ ਦੇ ਖਿਲਾਫ ਕੀਤੀ ਜਾਏਗੀ। ਤਾਂ ਅਕਸਰ ਅਜਿਹਾ ਹੁੰਦਾ ਹੈ ਕਿ ਮੰਡੀਆਂ ਦੇ ਵਿੱਚ ਜਿਹੜਾ ਪੈਸਾ ਉੱਪਰੋਂ ਜਾਰੀ ਕਰ ਦਿੰਦੀ ਹੈ ਸਰਕਾਰ, ਉਹ ਵਰਤਿਆ ਨਹੀਂ ਜਾਂਦਾ, ਔਰ ਅਜਿਹਾ ਕੁਝ ਇੱਥੇ ਵੀ ਉਹ ਕਹਿੰਦੇ ਹੋਏ ਨਜ਼ਰ ਆਏ ਆ। ਕੀ ਕੁਝ ਹੋਰ ਕਿਹਾ ਉਹਨਾਂ ਨੇ, ਉਹ ਵੀ ਸੁਣਦੇ ਹਾਂ।
ਮਤਲਬ ਜਿੱਥੇ ਆਪਾਂ ਖੜੇ ਆ, ਬੜੇ ਪੈਸੇ ਲਾਏ ਤੇ 10 ਕਰੋੜ ਰੁਪਈਆ ਲਾ ਕੇ ਅਜਨਾਲੇ ਦੀ ਮੰਡੀ, ਦਾਣਾ ਮੰਡੀ, ਸਾਰੀ ਇਹ ਸਬਜ਼ੀ ਮੰਡੀ ਆ। ਇਹ ਐਕਚੁਅਲੀ ਮੀਂਹ ਵਾਲੇ ਦਿਨ ਮੈਨੂੰ ਵੀਡੀਓ ਕੁਝ ਆੜ੍ਹਤੀਆਂ ਨੇ ਭੇਜੀ ਸੀਗੀ ਤੇ ਮੈਂ ਜਲੰਧਰ ਇਲੈਕਸ਼ਨ ਸੀਗਾ, ਮੈਂ ਕਿਹਾ ਕੋਈ ਨਹੀਂ, ਮੈਂ ਜਿੱਦਣ ਆਇਆ ਮੈਂ ਇੱਥੇ ਆਊਂਗਾ ਤੇ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆਈ, ਪਾਣੀ ਕਿਉਂ ਖਲੋ ਗਿਆ, ਆਪਾਂ ਇੰਨਾ ਮਤਲਬ ਜਿਹੜਾ ਪੈਸਾ ਲਾਇਆ ਇਹਨੂੰ ਉਹਨੇ ਮਤਲਬ ਜਰਾ ਠੀਕ ਕਰਦੇ ਆ। ਔਰ ਅਫਸਰਾਂ ਨੂੰ ਕਿਹਾ ਕਿ 30 ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ। A1 ਮੰਡੀ ਜਿਹੜੀ ਹੋਊਗੀ ਇਹ ਵਧੀਆ ਸਾਫ ਸੁਥਰੀ ਸੁੰਦਰ, ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ, ਸਭ ਕੁਝ ਜਾਂਦਾ। ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੀਵਰੇਜ ਜਿਹੜਾ ਮੰਡੀ ਦਾ ਉਹ A1 ਪਾਇਆ ਆਪਾਂ, 9 ਕਰੋੜ ਤੋਂ ਉੱਪਰ ਪੈਸੇ ਲੱਗੇ ਤੇ ਜੇ ਅੱਜ ਵੀ ਇਹ ਪ੍ਰੋਬਲਮ ਹੋਏ ਤਾਂ ਫਿਰ ਤਾਂ ਬੜੀ ਮਾੜੀ ਗੱਲ ਹੈ। ਸੋ ਉਹ ਮੈਂ ਦੇਖਣ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੇਰੇ ਮਹਿਕਮੇ ਦੀ ਕੋਈ ਵੀ, ਮੈਂ ਉਸੇ ਵੇਲੇ ਆਪ ਜਾਂਦਾ ਮੌਕੇ ਤੇ ਵੇਖਣ ਵੀ ਇਹ ਕਿਉਂ ਪ੍ਰੋਬਲਮ ਹੈ। ਤੇ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਸਾਰਾ। ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਂਟ ਆਉਂਦੀ ਉਹਨੂੰ ਮੈਂ ਉਸੇ ਵੇਲੇ ਦੇਖਦਾ ਵੀ ਇਹ ਕੀ ਗੱਲ ਹੋਈ। ਸੋ ਪਿਛਲੇ ਦਿਨ ਮੀਂਹ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀ।